ਮੋਹਾਲੀ ਦੇ ਵਿੱਚ ਕੱਲ ਮੋਹਾਲੀ ਐਸਐਸਪੀ ਦਫ਼ਤਰ ਦੇ ਬਾਹਰ ਗੁਰਿੰਦਰ ਗੈਰੀ ਦੀ ਗੋਲੀਆਂ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਸੀ, ਉਸ ਮਾਮਲੇ ਦੇ ਵਿੱਚ ਅੱਜ ਉਹਨਾਂ ਦੀ ਜਿਹੜੀ ਆ ਡੈੱਡ ਬੋਡੀ ਦਾ ਪੋਸਟਮਾਰਟਮ ਹੋਇਆ। ਹਾਲਾਂਕਿ ਪੋਸਟਮਾਰਟਮ ਲੈ ਕੇ ਵੀ ਇੱਥੇ ਜਿਹੜਾ ਬੜਾ ਵਿਵਾਦ ਖੜਾ ਹੋਇਆ, ਕਿਉਂਕਿ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਇਸ ਗੱਲ ਦਾ ਵਿਵਾਦ ਸੀ ਕਿ ਉਹਨਾਂ ਦਾ ਸੰਸਕਾਰ ਆ ਜਿਹੜਾ ਪਿੰਡ ਕਰਨਾ, ਰੁੜਕੀ ਕਰਨਾ, ਪਰ ਦੂਜੇ ਪਾਸੇ ਉਹਨਾਂ ਦੀ ਪਤਨੀ ਦੀ ਮੰਗ ਸੀ ਕਿ ਉਹ ਪਿੰਡ ਨਹੀਂ ਰਹਿੰਦੇ ਸੀ 1.5 ਸਾਲ ਤੋਂ, ਉਹ ਆਪਣੇ ਸਹੁਰੇ ਗੁਰਦਾਸਪੁਰ ਰਹਿੰਦੇ ਸੀ, ਅਸੀਂ ਸੰਸਕਾਰ ਉੱਥੇ ਕਰਨਾ। ਕਾਫੀ ਜ਼ਿਆਦਾ ਇੱਥੇ ਜਿਹੜਾ ਰੌਲਾ ਵੀ ਪਿਆ ਤੇ ਉਸ ਤੋਂ ਬਾਅਦ ਮਾਮਲਾ ਜਿਹੜਾ ਮੌਕੇ ਦੇ ਉੱਤੇ ਡੀਐਸਪੀ ਹੰਸ ਸਿੰਘ ਬੱਲ ਪਹੁੰਚੇ ਤੇ ਉਹਨਾਂ ਨੇ ਦੋਨੇ ਧਿਰਾਂ ਨੂੰ ਜਿਹੜਾ ਕਾਫੀ ਜ਼ਿਆਦਾ ਸਮਝਾਇਆ ਕਿ ਜਿਹੜਾ ਪੋਸਟਮਾਰਟਮ ਆ ਉਹ ਜਾਂ ਉਸ ਤੋਂ ਬਾਅਦ ਲਾਸ਼ ਦਾ ਜਿਹੜਾ ਸੰਸਕਾਰ ਆ ਉਹ ਪਿੰਡ ਕਰਵਾਇਆ ਜਾਵੇ। ਤੇ ਉਸ ਤੋਂ ਬਾਅਦ ਦੋਨੇ ਪਰਿਵਾਰਕ ਮੈਂਬਰਾਂ ਨੂੰ ਤੇ ਉਹਨਾਂ ਨੂੰ ਸਮਝਾਇਆ ਗਿਆ, ਜਿਸ ਤੋਂ ਬਾਅਦ ਇਹ ਜਿਹੜਾ ਪੂਰਾ ਮਾਮਲਾ ਜਿਹੜਾ ਹੁਣ ਹੱਲ ਹੋ ਗਿਆ। ਹੁਣ ਅੰਦਰ ਜਿਹੜਾ ਤੁਸੀਂ ਤਸਵੀਰਾਂ ਇੱਕ ਤੁਹਾਨੂੰ ਦਿਖਾਉਂਦੇ ਆ ਕਿ ਅੰਦਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਦੇ ਉੱਤੇ ਜਿਹੜਾ ਸੋਹਾਣਾ ਥਾਣੇ ਦੀ ਪੁਲਿਸ ਖੜੀ ਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਗੋਲਡੀ ਬਰਾੜ ਦੇ ਖਿਲਾਫ ਆ ਜਿਹੜਾ ਕੇਸ ਦਰਜ ਕਰ ਲਿਆ ਗਿਆ ਹੈ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਣਕਾਰੀ ਮਿਲੀ ਹੈ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਤਹਿ ਤੱਕ ਜਾਣਨੀ ਚਾਹੁੰਦੀ ਹੈ ਕਿ ਆਖਰ ਇਸ ਮਾਮਲੇ ਦੇ ਵਿੱਚ ਕਦੋਂ ਤੱਕ ਜਿਹੜਾ ਗੁਰਿੰਦਰ ਗੈਰੀ ਨੂੰ ਜਿਹੜਾ ਕਿੰਨੀਆਂ ਧਮਕੀਆਂ ਆਉਂਦੀਆਂ ਰਹੀਆਂ ਨੇ, ਕਦੋਂ ਕਦੋਂ ਉਹਨਾਂ ਨੂੰ ਜਿਹੜਾ ਇਸ ਤਰ੍ਹਾਂ ਦੀ ਥ੍ਰੈਟ ਸੀਗੀ। ਕਿਉਂਕਿ ਜੇਕਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ 1.5 ਸਾਲ ਤੋਂ ਤਾਂ ਕਿਸ ਤਰ੍ਹਾਂ ਦੀ ਕੋਈ ਧਮਕੀ ਨਹੀਂ, ਉਸ ਤੋਂ ਪਹਿਲਾਂ ਉਹਨਾਂ ਨੂੰ ਹੋ ਸਕਦਾ ਕਿ ਕਈ ਤਰ੍ਹਾਂ ਦੀਆਂ ਧਮਕੀਆਂ ਆਉਂਦੀਆਂ ਹੋਣ, ਕਿਉਂਕਿ ਜਿਹੜਾ ਗੁਰਲਾਲ ਬਰਾੜ ਦੇ ਕਤਲ ਮਾਮਲੇ ਦੇ ਵਿੱਚ ਜਿਸ ਗੱਡੀ ਦੇ ਵਿੱਚ ਉਹ ਆਇਆ ਸੀ, ਕਹਿੰਦੇ ਉਹ ਗੱਡੀ ਵੀ ਜਿਹੜੀ ਆ ਇਸਤੇਮਾਲ ਹੋਈ ਸੀ। ਹਾਲਾਂਕਿ ਖੁਦ ਗੋਲਡੀ ਬਰਾੜ ਨੇ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਹਦੀ ਜਿਹੜੀ ਆ ਕਤਲ ਦੀ ਜ਼ਿੰਮੇਵਾਰੀ ਲਈ ਆ। ਹਾਲਾਂਕਿ ਡੇਲੀ ਪੋਸਟ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦਾ ਕਿ ਜਿਹੜਾ ਗੋਲਡੀ ਬਰਾੜ ਦੀ ਜਿਹੜੀ ਅਸਲੀ ਹੈਗੀ ਆ, ਪਰ ਦੂਜੇ ਪਾਸੇ ਇਹਦੇ ਨਾਲ ਇੱਕ ਵਾਰ ਤਾਂ ਦਹਿਸ਼ਤ ਦਾ ਮਾਹੌਲ ਜ਼ਰੂਰ ਫੈਲ ਗਿਆ ਸੀ, ਕਿਉਂਕਿ ਮੋਹਾਲੀ ਐਸਐਸਪੀ ਦਫ਼ਤਰ ਦੇ ਬਾਹਰ ਐਡੀ ਬੜੀ ਵਾਰਦਾਤ ਦੇ ਨਾਲ ਕਿਤੇ ਨਾ ਕਿਤੇ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਵੀ ਜਿਹੜੀ ਆ ਕਾਫੀ ਜ਼ਿਆਦਾ ਜਿਹੜੀ ਆ ਸਵਾਲੀਆ ਨਿਸ਼ਾਨ ਲੱਗੇ ਸੀ। ਪਰ ਦੂਜੇ ਪਾਸੇ ਮੌਕੇ ਤੇ ਜਦੋਂ ਡੀਆਈਜੀ ਨਾਨਕ ਸਿੰਘ ਪਹੁੰਚੇ ਤੇ ਉਹਨਾਂ ਨੇ ਕਹਿਣਾ ਕਿ ਸਾਡੇ ਕੋਲ ਕਲੂ ਆ ਤੇ ਜਲਦੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਉਹ ਜਿਹੜਾ ਸੀਸੀਟੀਵੀ ਕੈਮਰੇ ਜਿਹੜੇ ਆ ਖੰਗਾਲੇ ਜਾ ਰਹੇ ਨੇ ਤੇ ਉਹਨਾਂ ਤੱਕ ਜਲਦੀ ਪੈੜ ਉਹਨਾਂ ਦੀ ਨੱਪ ਲਈ ਜਾਊਗੀ। ਪਰ ਦੂਜੇ ਪਾਸੇ ਜਿਸ ਤਰ੍ਹਾਂ ਦੀ ਅੱਜ ਜਦੋਂ ਪੋਸਟਮਾਰਟਮ ਹੋਇਆ, ਉਹਨੂੰ ਲੈ ਕੇ ਜ਼ਰੂਰ ਇੱਥੇ ਕਾਫੀ ਜ਼ਿਆਦਾ ਹੰਗਾਮਾ ਹੋਇਆ। ਕਰੀਬ ਹੁਣ 4 ਵੱਜ ਗਏ ਨੇ, 4 ਵਜੇ ਤੱਕ ਜਿਹੜਾ ਇਹ ਪੂਰਾ ਮਾਮਲਾ ਪੁਲਿਸ ਨੇ ਵਿੱਚ ਪੈ ਕੇ ਸੁਲਝਾਇਆ ਕਿ ਸੰਸਕਾਰ ਆ ਜਿਹੜਾ ਪਿੰਡ ਹੀ ਕੀਤਾ ਜਾਵੇ। ਤੇ ਦੂਜੇ ਪਾਸੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਆ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਮੇਸ਼ਾ ਹੀ ਉੱਥੇ ਹੀ ਗੱਡੀ ਲਾ ਕੇ ਜਿਹੜਾ ਐਸਐਸਪੀ ਦਫ਼ਤਰ ਅੰਦਰ ਨੂੰ ਜਿਹੜਾ ਕੋਰਟ ਦੇ ਵਿੱਚ ਪੇਸ਼ੀ ਤੇ ਜਾਂਦੇ ਸੀਗੇ, ਪਰ ਜਿਹੜਾ ਕਈ ਵਾਰ ਸਾਨੂੰ ਅੰਦਾਜ਼ਾ ਜ਼ਰੂਰ ਹੁੰਦਾ ਸੀ ਕਿ ਸਾਡੀ ਰੇਕੀ ਹੋਈ ਆ, ਪਰ ਜਿਹੜਾ ਗੁਰਿੰਦਰ ਗੈਰੀ ਆ ਉਹ ਆਮ ਤੌਰ ਤੇ ਇਗਨੋਰ ਕਰ ਦਿੰਦਾ ਸੀ। ਉਹ ਕਹਿੰਦੇ ਮੇਰੇ ਤੇ ਵੀ ਜਿਹੜੀ ਆ ਫਾਇਰਿੰਗ ਹੋਈ ਆ ਤੇ ਮੇਰਾ ਬਚਾਅ ਹੋ ਗਿਆ ਤੇ 17 ਤੋਂ ਜਿਹੜੇ 15 ਤੋਂ 17 ਰਾਉਂਡ ਜਿਹੜੀ ਆ ਫਾਇਰਿੰਗ ਇਸ ਮਾਮਲੇ ਦੇ ਵਿੱਚ ਹੋਈ ਆ। ਇਹਦੇ ਨਾਲ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕੀਤੀ ਆ, ਡੀਐਸਪੀ ਨਾਲ ਵੀ ਗੱਲਬਾਤ ਕੀਤੀ ਆ, ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਆਖਰ ਮੌਕੇ ਤੇ ਪਹੁੰਚੇ ਨੇ, ਕੀ ਕਹਿੰਦੇ ਨੇ, ਕੀ ਮਾਮਲਾ ਹੱਲ ਹੋਇਆ। ਪਰ ਹੁਣ ਇਸ ਮਾਮਲੇ ਦੀ ਪੁਲਿਸ ਵੱਲੋਂ ਜਿਹੜੀ ਆ ਪੂਰੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਆ ਤੇ ਇਹ ਦਾਅਵਾ ਕੀਤਾ ਜਾ ਰਿਹਾ ਕਿ ਮੁਲਜ਼ਮਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ। ਕਿਸ ਤਰ੍ਹਾਂ ਸੀ ਕਿ ਤੁਸੀਂ ਅੰਦਰ ਤਰੀਕ ਤੇ ਜਾ ਕੇ ਆ ਗਏ ਸੀ ਗੁਰਿੰਦਰ ਦੇ ਨਾਲ ਜਾਂ ਤੁਸੀਂ ਹਲੇ ਚੱਲੇ ਸੀ ਤਰੀਕ ਦੇ ਉੱਤੇ?
ਅਸੀਂ ਤਰੀਕ ਤੋਂ ਆ ਗਏ ਸੀ। ਆ ਕੇ ਗੱਡੀ ਦੀ ਡਿੱਗੀ ਖੋਲ੍ਹੀ, ਪਿੱਛੋਂ ਫਾਇਰਿੰਗ ਹੋਈ ਅਤੇ ਜਾਂ ਉਸੇ ਟਾਈਮ ਹੀ ਮੇਰੇ ਹਸਬੈਂਡ ਦੀ ਡੈਥ ਹੋ ਗਈ, ਜੋ ਕਿ ਉਹਨਾਂ ਨੂੰ ਮਤਲਬ ਉਹਨਾਂ ਦੇ ਪਿੰਡ ਤੋਂ ਵੀ ਥ੍ਰੈਟ ਆਉਂਦੀਆਂ ਸੀਗੀਆਂ ਕਿ ਤੈਨੂੰ ਮਾਰ ਦੇਵਾਂਗੇ। ਅਤੇ ਫਿਰ ਅਸੀਂ ਸਿਰਫ ਇੱਕ ਤਰੀਕ ਦੇ ਤਰੀਕ ਆਉਂਦੇ ਸੀ, ਅਦਰਵਾਈਜ਼ ਅਸੀਂ ਪਿੰਡ ਨਹੀਂ ਰਹਿੰਦੇ। ਅਸੀਂ 1.5 ਸਾਲ ਤੋਂ ਆਪਣੇ ਗੁਰਦਾਸਪੁਰ ਹੀ ਰਹਿ ਰਹੇ ਸੀ।
ਅੱਛਾ, ਜਿਹੜੀ ਤੁਸੀਂ ਪਿੱਛੇ ਗੁਰਲਾਲ ਵਾਲੇ ਕੇਸ ਦੇ ਵਿੱਚ ਉਹਦੇ ਵਿੱਚ ਇਹਨੂੰ ਬਰੀ ਵੀ ਹੋ ਗਈ ਸੀ, ਇਹਦੇ ਵਿੱਚ ਉਸ ਕੇਸ ਦੇ ਵਿੱਚ ਧਮਕੀਆਂ ਆਉਂਦੀਆਂ ਸੀ ਇਹਨਾਂ ਨੂੰ?
ਨਹੀਂ, ਉਦੋਂ ਦਾ ਨਹੀਂ ਮੈਂ ਜਾਣਦੀ, ਕਿਉਂਕਿ ਮੈਂ ਇਹਨਾਂ ਨੂੰ 2023 ਤੋਂ ਜਾਣਦੀ ਹਾਂ। ਹਾਂਜੀ।
ਤੇ ਉਹ ਠੀਕ ਸੀ ਉਹ ਤੋਂ ਬਾਅਦ ਸਾਰਾ ਕੁਝ? ਕਦੇ ਧਮਕੀ ਧਮਕੀ ਇਸ ਤਰ੍ਹਾਂ ਦੀ ਆਉਂਦੀ ਜਾਂਦੀ ਸੀ ਜਾਂ ਤੁਸੀਂ ਤਾਂ ਇਗਨੋਰ ਕਰਦੇ ਰਹਿੰਦੇ ਸੀ ਗੁਰਿੰਦਰ ਇਸ ਤਰ੍ਹਾਂ ਦੀ?
1.5 ਸਾਲ ਦੇ ਵਿੱਚ ਤਾਂ ਕੋਈ ਧਮਕੀ ਨਹੀਂ ਆਈ।
ਜਿਵੇਂ ਤੁਸੀਂ ਕੋਈ ਤਰੀਕ ਤੇ ਜਾ ਰਹੇ ਜਾਂ ਕਿਤੇ ਹੋਰ ਪਾਸੇ, ਤਾਂ ਕੋਈ ਪਿੱਛਾ ਵੀ ਕਰਦੀ ਸੀ ਗੱਡੀ ਤੁਹਾਡਾ?
ਜੀ, ਇਸ ਤਰ੍ਹਾਂ ਗੁਰਵਿੰਦਰ ਨੂੰ ਫੀਲ ਹੁੰਦਾ ਸੀ, ਬਟ ਮੈਂ ਕਦੀ ਖਿਆਲ ਨਹੀਂ ਕੀਤਾ।
ਤੁਹਾਡੇ ਤੇ ਕਰਿਆ ਫਾਇਰਿੰਗ ਕੀਤੀ ਹੈ? ਤੁਹਾਡੇ ਤੇ ਕੋਈ ਫਾਇਰ ਕਰਿਆ ਜਾਂ ਉਹ ਸਿਰਫ ਗੁਰਿੰਦਰ ਤੇ ਮਾਰਨ ਆਏ ਸੀ?
ਮੇਰੇ ਇੱਕ ਮੱਥੇ ਦੇ ਕੋਲੋਂ ਲੰਘਿਆ ਏ, ਬਾਕੀ ਗੁਰਵਿੰਦਰ ਦੇ ਲੱਗੀਆਂ ਹੋਈਆਂ ਨੇ।
ਜਿਹੜੇ ਸ਼ੂਟਰ ਆਏ ਸੀ, ਕਹਿੰਦੇ ਉਹ ਜਾਣਕਾਰ ਸੀਗੇ, ਪਹਿਲਾਂ ਹੱਥ ਮਿਲਾਇਆ ਆ ਕੇ ਉਹਨੇ, ਫੇਰ ਫਾਇਰ ਕੀਤੀ।
ਕੋਈ ਏਦਾਂ ਹੋਇਆ ਜੀ?
ਨਹੀਂ ਨਹੀਂ ਸਰ, ਇਵੇਂ ਨਹੀਂ ਹੋਇਆ। ਉਹਨਾਂ ਨੇ ਪਿੱਛੋਂ ਹੀ ਧੌਣ ਤੋਂ, ਗਰਦਨ ਤੋਂ ਕੀਤੀਆਂ ਨੇ ਫਾਇਰਿੰਗ, ਫਿਰ ਉਹਨਾਂ ਦੇ ਫੇਸ ਤੇ।
ਮੋਟਰਸਾਈਕਲ ਤੇ ਉੱਤਰ ਕੇ 1 ਲੱਖ ਆ ਕੇ ਜਿਹੜੇ ਗੋਲੀਆਂ ਮਾਰਨ ਲੱਗ ਗਏ?
ਹਾਂਜੀ।
ਤੁਸੀਂ ਗੱਡੀ 'ਚ ਬੈਠਣ ਲੱਗੇ ਸੀ?
ਹਾਂਜੀ, ਗੱਡੀ ਕੋਲ ਖੜੇ ਸੀ, ਡਿੱਗੀ ਕੋਲ। ਹਾਂਜੀ।
ਤੁਸੀਂ ਰੋਜ਼ਾਨਾ ਅੱਗੇ ਜਦੋਂ ਤਰੀਕ ਤਰੂਕ ਹੁੰਦੀ ਇੱਧਰਲੇ ਇਹੀ ਰਸਤੇ ਜਾਂਦੇ ਸੀ ਕੋਰਟ ਦਾ? ਕਿਉਂਕਿ ਮੈਂ ਆਮ ਤੌਰ ਤੇ ਰਸਤਾ ਲਖਨੌਰ ਦਾ ਦੂਜੇ ਪਾਸੇ ਆ ਕੋਰਟ ਦਾ।
ਅਸੀਂ ਉਸੇ ਗੇਟ ਰਾਹੀਂ ਆਉਂਦੇ ਸੀ।
ਅੱਛਾ, ਉਸੇ ਜਾਂਦੇ ਸੀ।
ਹਾਂਜੀ, ਔਰ ਗੱਡੀ ਕਾਫੀ ਪੁਰਾਣੀ ਸੀਗੀ ਮੇਰੇ ਹਸਬੈਂਡ ਦੀ, ਇਸ ਕਰਕੇ ਉਹਨਾਂ ਨੂੰ ਪਹਿਚਾਣ 'ਚ ਆ ਗਈ।
ਉਸ ਨੂੰ ਲੱਗਦਾ ਰੇਕੀ ਕਰਕੇ ਉਹਨਾਂ ਨੇ ਦੇਖਿਆ ਵੀ ਪਹਿਲਾਂ ਖੜੀ ਆ ਗੱਡੀ ਉੱਥੇ।
ਹਾਂਜੀ।
ਕਿੰਨੇ ਬੰਦੇ ਸੀ ਉਹ ਫਾਇਰਿੰਗ ਕਰਨ ਵਾਲੇ?
ਇੱਕ ਸੀ।
ਦੋ ਸੀ?
ਇੱਕ ਨੂੰ ਦੇਖਿਆ ਮੈਂ।
ਇੱਕ ਤੁਸੀਂ ਇੱਕ ਦੇਖਿਆ
ਹਾਂਜੀ ਹਾਂਜੀ।
ਇੱਕ ਦੇਖਿਆ ਤੁਸੀਂ?
ਮਤਲਬ
ਇੱਕੇ ਦੀ ਰਿਵਾਲਵਰ ਨਾਲ ਕਿੱਤੇ ਜਾਂ ਦੋ ਸੀ ਨਾ?
ਇੱਕ ਰਿਵੋਲਵਰ ਦੇਖਿਆ ਮੈਂ।
ਇੱਕ ਰਿਵਾਲਵਰ ਨਾਲ।
ਹਾਂਜੀ।
ਕਿੰਨੇ ਕੁ ਫਾਇਰ ਹੋਏ, ਕੁਛ ਲੱਗੇ ਜੀ ਤੁਹਾਨੂੰ?
20 ਫਾਇਰ ਹੋਏ ਨੇ।
ਘੱਟੋ ਘੱਟ?
ਹਾਂਜੀ।
ਤੁਹਾਨੂੰ ਹੁਣ ਕਿਸ ਤਰ੍ਹਾਂ ਦਾ ਡਰ ਹੈ? ਤੁਹਾਨੂੰ ਸਿਕਿਉਰਿਟੀ ਪੁਲਿਸ ਦੀ ਤੁਸੀਂ ਕਿਸ ਤਰ੍ਹਾਂ ਦੀ ਮਦਦ ਦੀ ਚਾਹੁੰਦੇ ਹੋ? ਕਿਉਂਕਿ ਤੁਹਾਨੂੰ ਵੀ ਖਤਰਾ ਹੋਊਗਾ ਇਸ ਚੀਜ਼ ਨੂੰ ਲੈ ਕੇ।
ਹਾਂ, ਜਿਵੇਂ ਹੁਣ ਗੋਲਡੀ ਬਰਾੜ ਨੇ ਜ਼ਿੰਮੇਵਾਰੀ ਚੁੱਕੀ ਹੈ ਜੀ ਇਸ ਤੁਹਾਡੇ ਮਾਮਲੇ 'ਚ।
ਹਾਂ ਹਾਂਜੀ, ਓਬਵੀਅਸਲੀ ਮੈਨੂੰ ਤਾਂ ਖਤਰਾ ਹੈ, ਮੈਂ ਤਾਂ ਸਿਕਿਉਰਿਟੀ ਦੀ ਮੰਗ ਕਰਦੀ ਹਾਂ।
ਇਨਸਾਫ ਦੀ ਮੰਗ ਕਰਦੇ ਹੋ?
ਹਾਂਜੀ, ਇਨਸਾਫ ਦੀ ਵੀ ਮੰਗ ਕਰਦੀ ਹਾਂ।
ਠੀਕ। ਅੱਛਾ, ਹੁਣ ਸੰਸਕਾਰ ਦਾ ਪਿੰਡ ਹੋ ਰਿਹਾ ਜਾਂ ਇੱਥੇ ਉਹਦੇ ਸਹੁਰੇ ਹੋ ਰਿਹਾ? ਪਿੰਡ ਹੋ ਰਿਹਾ?
ਹਾਂਜੀ, ਉਹ ਫੋਰਸਫੁਲੀ 'ਚ ਹੋ ਰਿਹਾ, ਪਿੰਡ ਹੋ ਰਿਹਾ।
ਕੱਲ੍ਹ ਵਾਰਦਾਤ ਵਾਪਰੀ ਸੀ, ਗੁਰਿੰਦਰ ਗੈਰੀ ਦਾ ਕਤਲ ਹੋ ਗਿਆ ਸੀ, ਅੱਜ ਪੋਸਟਮਾਰਟਮ ਹੋਇਆ। ਉਹਨੂੰ ਲੈ ਕੇ ਦੋ ਜਿਹੜੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਆਪਸੀ ਜਿਹੜਾ ਵਿਵਾਦ ਹੋਇਆ, ਕੀ ਮਾਮਲਾ ਹੱਲ ਹੋਇਆ, ਹੁਣ ਕਿੱਥੇ ਸੰਸਕਾਰ ਹੋ ਰਿਹਾ?
ਬੇਸਿਕਲੀ ਜਿਹੜੀ ਅਮਰਦੀਪ ਕੌਰ ਜਿਹੜੀ ਗੁਰਵਿੰਦਰ ਦੀ ਵਾਈਫ ਹੈ, ਜਿਹਦੇ ਨਾਲ ਉਹ ਕਾਫੀ ਚਿਰ ਤੋਂ ਰਹਿ ਰਿਹਾ ਸੀਗਾ, ਉਹ ਚਾਹੁੰਦੇ ਸੀ ਵੀ ਅਸੀਂ ਗੁਰਦਾਸਪੁਰ ਇਹਦਾ ਜਿੱਥੋਂ ਦੇ ਰਹਿਣ ਵਾਲੇ ਆ ਘੁਮਾਣ ਥਾਣੇ ਦੇ, ਉੱਥੇ ਕਰਾਉਣਾ ਚਾਹੁੰਦੇ ਸੀ। ਤੇ ਪਰ ਉਧਰ ਦੂਸਰੇ ਪਾਸੇ ਜਿਹੜੀ ਮੁੰਡੇ ਦੀ ਦਾਦੀ ਹੈ, ਉਹ ਚਾਹੁੰਦੇ ਸੀ ਵੀ ਸਾਡੇ ਪਿੰਡ ਹੀ ਇਹਦਾ ਸੰਸਕਾਰ ਹੋਵੇ। ਸੋ ਅਸੀਂ ਬੱਚੇ ਤੋਂ ਦੋਵੇਂ ਪਰਿਵਾਰਾਂ ਨੂੰ ਸਮਝਾ ਕੇ, ਬੱਚੀ ਨੂੰ ਵੀ ਅਸੀਂ ਸਮਝਾਤਾ ਤੇ ਇਹ ਹੁਣ ਪਿੰਡ ਰੁੜਕੀ ਪੁਖਤਾ ਹੀ ਸੰਸਕਾਰ ਕਰਨਗੇ।
ਇਹ ਪਿੰਡ ਕੀ ਰਹਿੰਦੇ ਨਹੀਂ ਸੀ, ਕੋਈ ਉੱਥੇ ਜਾਂਦੇ ਨਹੀਂ ਸੀ ਪਿੰਡ? ਕੀ ਕਾਰਨ ਕੀ ਆ ਕਿ ਉੱਥੇ ਸੰਸਕਾਰ ਕਿਉਂ ਨਹੀਂ
ਨਹੀਂ, ਬੇਸਿਕਲੀ ਨਹੀਂ ਰਹਿੰਦੇ ਸੀ ਉਹ, ਮਤਲਬ ਗੁਰਵਿੰਦਰ ਆਉਂਦਾ ਜਾਂਦਾ ਸੀ, ਪਰ ਮਤਲਬ ਹੁਣ ਪਿਛਲੇ 1.5-2 ਸਾਲ ਤੋਂ ਆਪਣੀ ਵਾਈਫ ਨਾਲ ਹੀ ਰਹਿ ਰਿਹਾ ਸੀ। ਸੋ ਉਹਦੇ ਸੈਂਟੀਮੈਂਟ ਸੀ ਬੱਚੀ ਦੇ, ਉਹ ਚਾਹੁੰਦੀ ਸੀ ਵੀ ਮੈਂ ਆਪਣੇ ਜਿੱਥੇ ਮੈਂ ਰਹਿ ਰਹੀ ਹਾਂ ਉੱਥੇ ਹੀ ਉਹ ਕਰਾਂ। ਅਸੀਂ ਉਹਨੂੰ ਬੇਟੀ ਨੂੰ ਸਮਝਾਤਾ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਹੁਣ ਰੁੜਕੀ ਪੁਖਤਾ ਦੇ ਵਿੱਚ ਹੀ ਇਹਦਾ ਸੰਸਕਾਰ ਕੀਤਾ ਜਾ ਰਿਹਾ। ਫੋਰਸ ਸਾਡੇ ਨਾਲ ਜਾ ਰਹੀ ਹੈ, ਐਂਬੂਲੈਂਸ ਵੀ ਜਾ ਰਹੀ ਹੈ।
ਸਰ, ਮੁਲਜ਼ਮਾਂ ਤੱਕ ਕਿੱਥੇ ਤੱਕ ਪਹੁੰਚ
ਹਾਂ, ਉਹਦੇ ਬਾਰੇ ਤੁਹਾਨੂੰ ਅਸੀਂ ਵੱਖਰੇ ਤੌਰ ਤੇ ਸਾਡੇ ਐਸਐਸਪੀ ਸਾਹਿਬ ਬਰੀਫ ਕਰਨਗੇ।